ਅੰਦਰ ਤਾਂ ਕੁਝ ਲੱਗਦਾ ਹੀ ਨਹੀਂ ਪਿਆ ਕਿ ਅੰਦਰ ਕਮਰੇ 'ਚ ਕੁਝ ਬਚਿਆ ਹੈ ਤੇ ਰਹਿਣ ਜੋਗੇ ਵੀ ਕਮਰੇ ਨੇ।
ਕੋਈ ਨਹੀਂ ਮੈਡਮ, ਡਰ ਹੀ ਲੱਗਦਾ ਹੁਣ ਤਾਂ ਮਰੋੜੇ ਲੱਗੇ ਕਿ ਡਿੱਗ ਨਾ ਜਾਣ। ਪਿੱਛੋਂ ਸਾਰੀਆਂ ਇੱਟਾਂ ਉੱਟਾਂ ਨਿਕਲੀਆਂ ਪਈਆਂ ਨੀਆਂ ਦੀਆਂ। ਹਾਂਜੀ, ਜੇ ਚਾਰ ਕਿੱਲੇ ਜ਼ਮੀਨ ਲੈ ਕੇ ਸਬਜ਼ੀ ਬੀਜੀ ਸੀ, ਉਹ ਵੀ ਸਾਰੀ ਡੁੱਬ ਗਈ ਹੈ।
ਠੇਕੇ ਤੇ ਪੈਸੇ ਦੇ ਦਿੱਤੇ ਹੋਏ ਸੀ?
ਹਾਂਜੀ, ਠੇਕੇ ਦੇ ਪੈਸੇ ਦੇ ਦਿੱਤੇ ਸੀ, ਸਰਕਾਰੀ ਜ਼ਮੀਨ ਲਈ ਸੀ।
ਤੇ ਹੁਣ ਤਾਂ ਇਹ ਹੋਊਗਾ ਨਾ ਕਿ ਚਲੋ ਕਦੋਂ ਅਸੀਂ ਫਸਲ ਵੇਚ ਕੇ ਪੈਸੇ ਖੱਟਾਂਗੇ, ਕਮਾਵਾਂਗੇ, ਅੱਗੋਂ ਤੁਸੀਂ ਕੁੜੀ ਦਾ ਵਿਆਹ ਕਰਨਾ।
ਵੀ ਪੈਸੇ ਵੱਟ ਕੇ ਤੇ ਚਲੋ ਵੀ ਜਿਹੜਾ ਠੇਕਾ ਦਿੱਤਾ ਪੂਰਾ ਹੋ ਜਾਊਗਾ, ਤੇ ਪਰ ਰਹਿਣ ਨਹੀਂ ਦਿੱਤਾ ਜਦੋਂ ਪਾਣੀ ਨੇ ਕੁਛ। ਹੁਣ ਕਿੱਥੋਂ?
ਕਿੰਨੇ ਬੱਚੇ ਨੇ ਤੁਹਾਡੇ?
ਤਿੰਨ।
ਤੇ ਵੱਡੀ ਕੁੜੀ ਦਾ ਵਿਆਹ ਸੀ?
ਹਾਂਜੀ।
ਕਦੋਂ ਹੈ ਵਿਆਹ?
ਵਿਆਹ ਹੈਗਾ ਸੀ ਅਗਲੇ ਅੱਸੂ ਕੱਤੇ ਦਾ।
ਤੇ ਬੜਾ ਮੁਸ਼ਕਲ ਹਾਲਾਤ ਹੈ ਇੱਥੇ ਤਾਂ ਫਿਰ।
ਹਾਂਜੀ, ਬਹੁਤ ਜ਼ਿਆਦੇ।
ਕੋਈ ਆਇਆ ਸਾਰ ਲੈਣ?
ਨਾ, ਕੋਈ ਨਹੀਂ ਆਇਆ, ਵੀਰ ਭਰਾ ਹੀ ਆਏ ਕਿ ਸਰਕਾਰ ਵੱਲੋਂ ਤਾਂ ਕਿਸੇ ਸਾਰ ਨਹੀਂ ਲਈ ਤੇ ਵੀ ਆ ਜਿਹੜੇ ਵੀ ਭੈਣਾਂ ਭਰਾ ਬਸ ਕਰਦੇ ਫਿਰਦੇ ਮਦਦ, ਟਰਾਲੀਆਂ ਵਾਲੇ, ਸੌਦੇ ਪੱਤੇ ਵਾਲੇ, ਇਹੀ ਆ ਬਸ।
ਜੇ ਹੋਰ ਐਸਾ ਕੋਈ ਨਹੀਂ ਕਿ ਕੋਈ ਤੁਹਾਡਾ ਕੋਠਾ ਪੱਕਾ ਕਰਕੇ ਦੇ ਰਿਹਾ ਹੋਵੇ ਜਾਂ ਹੋਰ ਕਿਸੇ ਤਰ੍ਹਾਂ ਦੀ ਮਦਦ ਕੋਈ?
ਨਾ ਨਾ, ਕੋਈ ਨਹੀਂ ਮੈਡਮ।
ਕੋਈ ਪਸ਼ੂ ਵੀ ਤੁਹਾਡੇ ਨੇ?
ਹਾਂਜੀ, ਹੈਗੇ, ਗੁਰਦੁਆਰੇ ਬੰਨੇ ਹੋਏ।
ਗੁਰਦੁਆਰੇ ਬੰਨੇ ਹੋਏ ਨੇ। ਠੀਕ ਹੈ, ਬਹੁਤ ਮੁਸ਼ਕਲ ਹਾਲਾਤ ਵੀਰਪਾਲ ਕੌਰ ਜੀ ਦੇ।